ਹੈ ਕਿ ਮੇਲੇ ਜਿਹੜੇ ਲੱਗਦੇ ਆ ਪਸ਼ੂਆਂ ਦੇ, ਉਹ ਐਤਵਾਰ ਨੂੰ ਭਾਗੀਵਾਂਦਰ, ਜਿਹੜਾ ਕਿ ਭਾਗੀਵਾਂਦਰ ਪਿੰਡ ਦੇ ਵਿੱਚ ਲੱਗਦਾ। ਬਾਰ-ਬਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡੀ ਤਾਦਾਦ ਦੇ ਵਿੱਚ ਇੱਥੇ ਹਰ ਇੱਕ ਚੀਜ਼ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਜਿਵੇਂ ਜਿਵੇਂ ਤੁਹਾਨੂੰ ਦੇਖਦੇ ਕਿ ਆਪਾਂ ਇਧਰਲੇ ਪਾਸੇ ਆ ਜਾਈਏ, ਸਭ ਤੋਂ ਪਹਿਲਾਂ ਤਾਂ ਇੱਧਰ ਬੱਕਰੀਆਂ ਦਾ ਕਹਿੰਦਾ ਮੇਨ ਸੀਗਾ, ਉਸ ਤੋਂ ਬਾਅਦ ਇੱਥੇ ਹਰੇਕ ਜਾਨਵਰ ਪਸ਼ੂ ਦੇਖਣ ਨੂੰ ਮਿਲਦਾ। ਜਿਹੜੇ ਸਾਡੇ ਨਾਲ ਵੀਰ ਜੁੜੇ ਨੇ। ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਡਾ ਇੱਥੇ?
ਆਪਾਂ ਨੂੰ ਬਾਈ ਜੀ 3 ਸਾਲ ਹੋ ਗਏ ਜੀ। ਹਾਂ, ਭਾਗੀਵਾਂਦਰ ਹਰ ਐਤਵਾਰ ਬੱਕਰੇ ਤੇ ਬੱਕਰੀਆਂ ਦਾ ਮੇਲਾ ਲੱਗਦਾ। ਸਾਰੇ ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਹੈ ਬਾਈ ਜੀ, ਆਪਣੇ ਜਾਨਵਰ ਵੱਧ ਤੋਂ ਵੱਧ ਲੈ ਕੇ ਜ਼ਰੂਰ ਪਹੁੰਚਿਆ ਕਰੋ। ਪਿੰਡ ਭਾਗੀਵਾਂਦਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਤੁਹਾਨੂੰ ਇਸ ਕਰਦਿਆਂ ਨੂੰ ਤੁਹਾਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ, ਜਿਵੇਂ ਆਮ ਪਹਿਲਾਂ ਵੱਡੀ ਪਰੇਸ਼ਾਨੀ ਆ ਗਈ ਸੀ ਕਹਿੰਦੇ ਬੱਕਰੀ ਮੇਲਿਆਂ ਦੇ, ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈਗੀ?
ਨਹੀਂ, ਆਪਾਂ ਹਾਂ ਨਾਲ ਹੀ ਬਾਈ ਠੇਕੇਦਾਰਾਂ ਦੇ ਨਾਲ ਹੀ ਸਿਸਟਮ ਮਿਲ ਕੇ ਰਲ ਕੇ ਚਲਾ ਰਹੇ ਆਂਗੇ। ਕੋਈ ਆਪਾਂ ਬਾਹਰ ਨਹੀਂ ਉਹਨਾਂ ਤੋਂ, ਉਹਨਾਂ ਨਾਲ ਮਨਜ਼ੂਰੀ ਦੇ ਨਾਲ ਹੀ ਮੰਡੀ ਲੱਗ ਰਹੀ ਆ। ਐਰ ਜੀ ਕੋਈ ਦਿੱਕਤ ਨਹੀਂ ਜੀ।
ਤੁਹਾਡੀ ਇੱਥੇ ਜਿਹੜੀ ਬੱਕਰੀ ਮੇਲੇ ਦੇ ਮੰਡੀ ਜਿਹੜੀ ਹੈਗੀ ਹੈ, ਇਹਦੇ 'ਚ ਹੋਰ ਵੀ ਕੋਈ ਮਤਲਬ ਜਾਨਵਰ ਵਿੱਚ?
ਹਾਂ ਬਾਈ ਜੀ, ਜਿਵੇਂ ਕੁੱਕੜ, ਕੁੱਤੇ, ਬੱਕਰੀਆਂ, ਸਾਰੇ ਜਾਨਵਰ ਆਉਂਦੇ ਆ। ਬਾਕੀ ਮੰਡੀ ਵੱਲੋਂ ਜਿਹੜੇ ਦੂਰੋਂ ਵਪਾਰੀ, ਰਾਜਸਥਾਨ ਤੋਂ ਵਪਾਰੀ ਵੀਰ ਆਉਂਦੇ, ਉਹਨਾਂ ਲਈ ਚਾਹ ਦਾ, ਰੋਟੀ ਦਾ ਫੁੱਲ ਪ੍ਰਬੰਧ ਆ, ਫ੍ਰੀ ਲੰਗਰ ਦਾ ਲਾਇਆ ਹੋਇਆ, ਕੋਈ ਪੈਸਾ ਨਹੀਂ ਲੈਂਦੇ ਜੀ। ਹਾਂਜੀ।
ਤੇ ਇੱਥੇ ਫਿਰ ਤੁਹਾਡੇ ਬੋਲੀ ਜਿਹੜੇ ਤੁਹਾਡੇ ਕਰਦੇ ਆ, ਤੁਹਾਡੇ ਆਪ ਦੇ ਬੰਦੇ ਰੱਖੇ ਕਿ ਆਪ ਹੀ ਵਿੱਚ?
ਨਹੀਂ ਨਹੀਂ, ਇਹ ਬਈ ਬਾਹਰੋਂ ਪਿੰਡਾਂ ਦੇ ਵਿੱਚੋਂ ਆਉਂਦੇ ਆ, ਜਿਹੜੇ ਦਲਾਲ ਬੰਦੇ ਉਹ ਆਹੀ ਦਲਾਲੀ ਕਰਦੇ ਆ, ਕੋਈ ਲੈਂਦਾ ਕੋਈ, ਜਿਹੜੇ ਵੀਰ ਦੂਰੋਂ ਆਉਂਦੇ ਲੈਣ, ਉਹਨਾਂ ਨੂੰ ਦਵਾ ਆਉਂਦੇ ਆ, ਉਹਦਾ ਹੱਕ ਦਾ 100 ਰੁਪਇਆ ਵੇਚਣਾ ਤੋਂ 100 ਲੈਣਾ ਤੋਂ ਲੈ ਲੈਂਦੇ ਆ।
ਠੀਕ ਹੈ। ਤੁਹਾਡੀ ਕੀ ਫੀਸ ਰੱਖੀ ਹੋਈ ਹੈ?
ਆਪਣੀ ਵੀ ਸਿਰਫ 100 ਰੁਪਇਆ ਵੇਚਣ ਵਾਲੇ ਤੋਂ, 100 ਲੈਣ ਵਾਲੇ ਤੋਂ ਰੱਖਿਆ ਹੋਇਆ, ਜਾਇਜ਼ ਹੈ ਜੀ।
ਤੇ ਕਿੰਨਾ ਕੁ ਰਸ਼ ਜਿਹੜਾ ਇੱਥੇ ਤੁਹਾਡਾ ਹੋ ਜਾਂਦਾ?
ਹੋ ਜਾਂਦਾ 300-400 ਬੰਦਾ ਹੋ ਜਾਂਦਾ। ਵਧੀਆ ਜਾਨਵਰ ਪਹੁੰਚਦੇ ਆ ਬਾਈ ਜੀ, ਬਹੁਤ ਵਧੀਆ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਬੱਕਰੀ ਮੇਲਿਆਂ ਨਾਲ। ਜਿੰਨੇ ਵੀ ਲੱਗੇ ਲੱਗੇ ਆ, ਬਹੁਤ ਵਧੀਆ ਬਾਈ, ਛੋਟੇ ਜ਼ਿਮੀਂਦਾਰ ਲਈ ਬਹੁਤ ਵਧੀਆ ਸਹਾਇਕ ਧੰਦਾ ਜੀ।
ਸਹਾਇਕ ਧੰਦਾ।
ਹਾਂਜੀ ਹਾਂਜੀ।
ਤੇ ਕਿੰਨੀ ਕੁ ਤਾਦਾਦ ਦੇ ਵਿੱਚ ਇੱਥੇ ਆਉਂਦੇ, ਕਿਹੜੇ ਕਿਹੜੇ ਮਤਲਬ ਨਾਲ ਦੇ ਸੂਬੇ ਗੁਆਂਢੀਆਂ ਚੋਂ ਕਿੰਨੇ ਕੁ?
ਜਿਵੇਂ ਹਰਿਆਣਾ, ਪੰਜਾਬ, ਰਾਜਸਥਾਨ, ਰੋੜਾਂ ਵਾਲੀ ਤੋਂ ਤੇ ਬਈ ਦੂਰੋਂ ਦੂਰੋਂ, ਬਹੁਤ ਦੂਰੋਂ ਵਪਾਰੀ ਵੀਰ ਆਉਂਦੇ। ਹਾਂਜੀ।
ਹੈ?
ਕਿੰਗਰੇ ਪਿੰਡ ਤੋਂ ਆਏ ਆ ਅਸੀਂ।
ਕਿੰਗਰੇ ਪਿੰਡ ਤੋਂ ਆਏ?
ਹਾਂਜੀ।
ਪਹਿਲਾਂ ਵੀ ਆਏ ਹੋ?
ਮਹਾਰਾਸ਼ਟਰ ਤੋਂ ਵੀ ਪਹੁੰਚਦੇ ਆਪਣੇ ਕੋਲੇ ਬਾਈ ਜੀ ਲੈਣ ਜਾਨਵਰ। ਹਾਂਜੀ।
ਗੱਲਬਾਤ ਕਰਾਂਗੇ ਆਪਾਂ। ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਕਿੰਗਰੇ ਪਿੰਡ ਤੋਂ ਜੀ।
ਕੀ ਲੈ ਕੇ ਆਏ ਹੋ?
ਬੱਕਰੀਆਂ।
ਬੱਕਰੀਆਂ ਲੈ ਕੇ। ਪਹਿਲਾਂ ਵੀ ਆਉਂਦੇ ਹੋ?
ਨਾ, ਅੱਜ ਹੀ ਆਏ ਸੀਗੇ, ਪਹਿਲੇ ਦਿਨ ਹੀ।
ਅੱਛਾ, ਤੇ ਕਿਵੇਂ ਰਿਹਾ ਫਿਰ ਪਹਿਲਾ ਦਿਨ?
ਠੀਕ ਹੈ ਜੀ, ਵਿਕ ਗਿਆ ਮਾਲ।
ਮਾਲ ਵਿਕ ਗਿਆ। ਕਿੰਨੇ ਨਗ ਲੈ ਕੇ ਆਏ ਸੀ?
ਅਸੀਂ ਤਾਂ ਚਾਰ ਲੈ ਕੇ ਆਏ ਸੀ।
ਅੱਛਾ, ਚਾਰੇ ਵਿਕ ਗਏ?
ਚਾਰੇ ਵਿਕ ਗਏ ਜੀ।
ਜੀ ਜੀ। ਮਤਲਬ ਕਹਿਣ ਦਾ ਭਾਵ ਵੀ ਜਿਹੜੇ ਇੱਥੋਂ ਦੇ ਪ੍ਰਬੰਧਕ ਹੈਗੇ ਆ, ਉਹ ਕਿ ਉਹਨਾਂ ਦਾ
ਪੂਰਾ ਇੰਤਜ਼ਾਮ ਆ, ਰੋਟੀ ਟੁੱਕ ਦਾ ਸਭ, ਚਾਹ ਪਾਣੀ ਖੁੱਲਾ, ਪੂਰਾ ਫੁੱਲ ਬਟਾ ਫੁੱਲ, ਬਹੁਤ ਵਧੀਆ।
ਧੰਦਾ ਕਿਵੇਂ ਲੱਗਿਆ, ਇਹ ਕਾਰੋਬਾਰ ਕਿਵੇਂ ਲੱਗਿਆ?
ਠੀਕ ਹੈ ਜੀ, ਬਹੁਤ ਵਧੀਆ, ਠੀਕ ਆ।
ਠੀਕ ਹੈ। ਹਾਂਜੀ।
ਹਰੇਕ ਬੰਦੇ ਨੂੰ ਰੁਜ਼ਗਾਰ ਮਿਲਿਆ ਜੀ ਇੱਥੇ। ਹਾਂਜੀ, ਹਰ ਇੱਕ ਬੰਦਾ ਆਪਦਾ ਕੰਮ ਕਰਦਾ ਹੈ। ਰੋਟੀ ਪਾਣੀ ਦਾ ਪ੍ਰਬੰਧ ਬਹੁਤ ਵਧੀਆ ਇਹਨਾਂ ਦਾ ਜੀ। ਹਾਂਜੀ।
ਸੋ ਆਪਾਂ ਗੱਲਬਾਤ ਕਰਾਂਗੇ, ਇੱਥੇ ਹੋਰ ਵੀ ਵਪਾਰੀ ਜਿਹੜੇ ਫਿਰ ਰਹੇ ਆ, ਗੱਲਬਾਤ ਕਰਾਂਗੇ। ਜਿੱਥੇ ਆ ਤੁਸੀਂ ਦੇਖੋ ਕਿ ਆਪਣੇ ਆਪਣੇ ਨਗ ਜਿਹੜੇ ਲੈ ਕੇ ਇੱਥੇ ਲੋਕ ਪਹੁੰਚਦੇ ਆ ਤੇ ਮੇਲਾ ਜਿਹੜਾ ਕਹਿੰਦਾ ਬੱਕਰੀ ਦਾ ਹਰ ਐਤਵਾਰ ਇੱਥੇ ਲੱਗਦਾ ਹੈਗਾ ਤੇ ਵੱਡੀ ਤਾਦਾਦ ਦੇ ਵਿੱਚ। ਕਿਹੜਾ ਪਿੰਡ ਆ?
ਨਾ, ਪੱਠਾ ਪੱਠਾ।
ਕਿਹੜਾ ਪਿੰਡ?
ਭਾਗੀ।
ਭਾਗੀ ਬੰਦਰ। ਹਰ ਹਰ ਮੇਲੇ ਤੇ ਆਉਂਦੇ ਫਿਰ?
ਨਹੀਂ, ਅੱਜ ਹੀ ਆਏ ਆ ਜੀ, ਪਹਿਲੇ ਦਿਨ ਹੀ ਆਏ ਆ। ਪਹਿਲੇ ਦਿਨ ਹੀ ਆਏ ਜੀ।
ਕਿਵੇਂ ਤੁਹਾਨੂੰ ਕਿਵੇਂ ਫਿਰ ਸ਼ੌਂਕ ਜਾਗ ਪਿਆ?
ਇਹ ਉਹੀ ਸ਼ਾਨ ਰੱਖ ਲਏ ਅਸੀਂ। ਹੁਣ ਸਾਡਾ ਜੀ ਜਾ ਹੋ ਗਿਆ, ਇਹ ਵੇਚਣਾ ਗਿਆ ਅੱਜ।
ਅੱਛਾ।
ਦੋ ਹੈਗੀਆਂ, ਦੋ ਹੈਗੀਆਂ ਹੋਰ ਬੱਕਰੀਆਂ ਸੂਣ ਵਾਲੀਆਂ ਦੋ, ਉਹ ਰੱਖ ਲਈਆਂ ਇਹਨਾਂ ਨੂੰ।
ਫਿਰ ਹੋਰ ਲਓ?
ਫਾਇਦਾ ਲੱਗਿਆ ਨਹੀਂ, ਲੱਗਿਆ ਸੀਗਾ 18,000 ਰੁਪਏ ਹੁਣ।
ਦੋਨਾਂ ਦਾ?
ਹਾਂ।
ਤੁਸੀਂ ਕਿੰਨੇ ਮੰਗਦੇ ਆ?
ਅਸੀਂ ਤਾਂ 21,000 ਰੁਪਏ ਮੰਗਦੇ ਹਾਂ।
ਫਰਕ ਥੋੜਾ ਹੀ ਸੀਗਾ, ਫਿਰ ਉਹਨੂੰ ਕੱਢ ਲੈਂਦੇ।
ਉਹ ਫਿਰ ਭੱਜ ਗਏ, ਛੱਡ
ਛੱਡ ਕੇ ਭੱਜ ਗਏ। ਚਲੋ ਹੋਰ ਆ ਜਾਣਗੇ ਕਿ ਨਹੀਂ?
ਇਹ ਵਾਧੂ ਹੋਇਆ ਹੋਰ ਸਹੀ। ਨਹੀਂ ਪਾਲ ਲਾਂਗੇ ਆਪਾਂ ਨੂੰ ਕੀ। ਨਹੀਂ ਪਾਲ ਲਾਂਗੇ ਆਪਾਂ, ਕਿਹੜਾ ਉਹ ਕਰਨੀ ਹੈ ਵੱਢਣਾ।
ਬਾਈ ਮੁਰਗਾ ਲੈ ਕੇ ਆਇਆ, ਬਾਈ ਮੁਰਗਾ ਲਈ ਫਿਰਦਾ ਬਾਈ।
ਤੇ ਲੜਾਉਣੇ ਆਪਾਂ, ਕੋਟਸ਼ਮੀਰ ਪਿੰਡ ਆ ਮੇਰਾ। ਤੇ ਬਾਕੀ ਨਹੀਂ ਕਲੇਸ਼ਾਂ ਦਾ ਵੈਸੇ ਮੈਟਰ ਕਹਿੰਦਾ ਊਈਂ। ਨਹੀਂ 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 ਨਹੀਂ, ਦਿੱਕਤ ਦੁੱਕਤ ਕੋਈ ਨਹੀਂ ਜੀ। ਚੰਗਾ ਨਾ ਆਪਣਾ ਕੁੱਕੜਾਂ ਚੱਜ ਦੀ ਘੜੀ ਮੇਰਾ ਸੱਚੇ ਪਾਤਸ਼ਾਹ ਦੀ।
ਠੀਕ ਹੈ।
ਅੱਗੇ ਕੁੱਕੜ ਕਬੂਤਰ ਆਪਾਂ ਸਾਰਾ ਕੁਝ ਹੀ ਉਡਾਉਂਦੇ ਆ।
ਜੀ, ਤੇ ਕੁੱਕੜ ਫਿਰ ਕਿੰਨੇ ਕਾ ਤੁਹਾਡੇ ਕੋਲ?
ਕੁੱਕੜੀ ਆਪਣੇ ਕੋਲੇ ਖੜਿਆ 12 13 ਨਗ ਜੀ।
12 13। ਇੱਥੇ ਮੰਡੀ 'ਚ ਕਿਵੇਂ ਆਏ?
ਇਹਦੇ ਮੰਡੀ 'ਚ ਬਸ ਸ਼ੌਂਕ ਪੂਰਾ ਕਰਨਾ ਜੀ, ਕੋਈ ਦੇਖਣ ਦਿਖਾਵਾ ਹੋ ਜਾਂਦਾ, ਕੋਈ ਬੱਕਰਾ ਬੱਕਰੀ ਲੈ ਲਈਦੀ ਹੈ ਜੀ।
ਜੀ।
ਵੈਸੇ
ਕੁੱਕੜ ਵੀ ਵਿਕਦੇ ਕਹਿੰਦੇ ਇੱਥੇ?
ਹਾਂ, ਕੁੱਕੜ ਵਿਕਦੇ ਆ, ਸਾਰਾ ਕੁਝ ਹੀ ਵਿਕਦਾ।
ਫਿਰ ਤੁਸੀਂ ਮੰਡੀ ਵਾਲੇ ਕੁੱਕੜ ਦੇਖਦੇ ਹੋ ਕੋਈ ਜੇ ਚੱਜ ਦਾ ਮਿਲ ਜੇ ਤਾਂ?
ਮੰਡੀ ਤੇ ਜੀ ਜਿਹੜਾ ਨਸਲਾਂ ਲੜਾਉਣੀਆਂ ਆਪਾਂ, ਉਹ ਚੀਜ਼ ਨਹੀਂ ਮਿਲਦੀ ਮੰਡੀ ਤੋਂ। ਉਹਦਾ ਫਿਰ ਆਪਦੇ ਘਰੇ ਹੀ ਤਿਆਰ ਕਰਨੀ ਪੈਂਦੀ ਹੈ ਬਰੀਡ ਆਪਾਂ ਨੂੰ। ਆਪਣੇ ਕੋਲ ਸਾਰੀ ਹੋਮ ਬਰੀਡ ਹੀ ਲੜਦੀ ਹੈ ਜੀ। ਚੰਗਾ ਮੇਰਾ ਸੱਚੇ ਪਾਤਸ਼ਾਹ ਦੀ, ਬਹੁਤ ਦੂਰ ਦੂਰ ਤੱਕ ਲੜਾ ਰਹੇ ਆਪਾਂ ਕੁੱਕੜ।
ਨਾਮ ਨੂੰ ਵੀ ਜਿੱਤੇ ਫਿਰ ਕੋਈ?
ਬਹੁਤ ਹੀ ਬਹੁਤ, ਘਰੇ ਚੈੱਕ ਕਰਾ ਦਾਂਗੇ, ਟਰੋਫੀਆਂ ਨਾਲ ਢੇਰ ਲੱਗੇ ਪਏ ਆ।
ਟਰੋਫੀ ਢੇਰ।
ਹਾਂਜੀ।
ਠੀਕ ਹੈ, ਠੀਕ ਹੈ।
ਮੇਰਾ ਹਾਂ, ਬਹੁਤ ਵਧੀਆ ਜੀ, ਅੱਗੇ ਨਾਲੋਂ ਬਹੁਤ ਜ਼ਿਆਦਾ ਮੰਡੀ ਭਰਨ ਲੱਗ ਗਈ ਤੇ ਬਾਕੀ ਜੋ ਮੁੰਡੇ ਮੰਡੀ ਕਰਾਉਂਦੇ ਆ, ਗੁੱਡ ਪੁਆਇੰਟ ਆ।
ਕੰਮ ਕਿਵੇਂ ਦਾ ਲੱਗਦਾ ਇੱਥੇ ਜਿਹੜਾ ਚੱਲ?
ਨੇਚਰ ਵੀ ਵਧੀਆ ਹੈਗਾ, ਬੰਦੇ ਸੁਭਾਅ ਦੇ ਵੀ ਚੰਗੇ ਆ। ਬਾਕੀ ਹੁਣ ਜੀ ਜਿਵੇਂ ਕਹਿੰਦੇ ਤੁੰਗਵਾਲੀ ਦਾ ਫਰਕ ਪੈ ਗਿਆ, ਹੁਣ ਉਹਦਾ ਕਰਕੇ ਮੰਡੀ ਬਹੁਤ ਜ਼ਿਆਦਾ ਭਰਨ ਲੱਗ ਗਈ। ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਇੱਧਰ ਹੀ ਆਓ ਤੇ ਨਾਲੇ ਬੰਦਾ ਦਾ ਬਈ ਬੇਹੇ ਬਹੁਤ ਵਧੀਆ ਹੈਗਾ।
ਜੀ। ਸੋ ਗੱਲਬਾਤ ਕਰਾਂਗੇ ਆਪਾਂ ਇੱਥੇ ਜਿਹੜਾ
ਆ ਮੁਰਗੀ ਆਂਡਾ ਧਰਦੀ ਆ, ਬੈਠੀ ਆ, ਧਰਦੀ ਆ 100%।
ਤਿੰਨ ਧਰਦੀਆਂ ਆ, ਤਿੰਨ ਨਹੀਂ ਧਰਦੀਆਂ ਜੀ।
ਭਾਂਡਿਆਂ ਤੇ ਸਾਰੀਆਂ ਤਿਆਰ ਆ, ਲੱਸਣ ਦੀ।
ਕੱਪ ਮਾਰਨ।
400 ਦੀ ਸਾਰੀਆਂ।
400 ਦੀ ਸਾਰੀਆਂ?
ਉਹ ਨਹੀਂ, ਇੱਕ ਇੱਕ ਬਈ, ਇੱਕ ਇੱਕ।
500 ਰੁਪਏ ਆਖਿਆ ਯਾਰ, 4-400 ਦਾ ਕਰ
<laughs>
ਘਰੇ ਰੱਖੇ ਹੋਏ ਸੀ।
ਅੱਛਾ, ਕਿੰਨੇ ਕੁ ਰੱਖੇ ਹੋਏ ਆ?
ਬਸ ਇੰਨੇ ਕੀ ਸੀ।
ਅੱਛਾ, ਨਹੀਂ ਕਿਵੇਂ ਦਾ ਲੱਗਿਆ ਫਿਰ ਕਿ ਅੱਜ ਵੇਚਣ ਆ ਕੇ, ਕਿ ਲੱਗਦਾ ਵੀ ਮੰਡੀ?
ਇਹਦਾ ਮੰਗਦੇ 5-500 ਸੀ, 4-400 ਦਿੰਦੇ ਆ। ਹੁਣ ਗਾਹਾਂ ਵਿਕੇ ਤੋਂ ਪਤਾ ਲੱਗੂ।
ਠੀਕ ਹੈ। ਤੇ ਆ ਮੁਰਗਾ?
ਮੁਰਗਾ 1000 ਦਾ।
ਮੁਰਗਾ 1000 ਦਾ। ਇਹ ਕਿਹੜਾ ਮੁਰਗਾ ਵਾ ਇਹਦਾ?
ਨਾ, ਆਪਾਂ ਨੂੰ ਨਹੀਂ ਪਤਾ ਇਹਦੇ ਬਾਰੇ, ਐਵੇਂ ਗੱਪ ਮਾਰੀ ਹੈਗਾ, ਉਹਦਾ ਕੀ ਨਾਮ।
ਅੱਛਾ, ਨਹੀਂ ਜਿਵੇਂ ਆਮ ਕਹਿੰਦੇ ਮੁਰਗੇ ਇੱਕ ਲੜਨ ਵਾਲਾ।
ਆਮ ਹੀ ਹੈ ਤਾਂ।
ਅੱਛਾ।
ਇਹ ਜੱਟ ਸੌਦਾ ਹੀ ਆਪਣੇ ਕੋਲ ਤਾਂ।
ਤੇ ਜੱਟ ਸੌਦਾ ਹੀ ਆ। ਵੀ ਜਿਵੇਂ ਆਮ ਕਹਿੰਦੇ ਮੁਰਗਾ ਲੜਨ ਵਾਲਾ ਹੁੰਦਾ ਹੈ, ਜਿਵੇਂ ਆਮ ਤੁਸੀਂ ਦੇਖਦੇ ਆ ਮੁਰਗੇ ਲੜਾਉਂਦੇ ਆ, ਬਾਜ਼ੀਆਂ ਤੇ ਛੱਡਦੇ, ਉਹ ਹੈ ਕਿ ਬਸ ਦੂਜਾ ਦੇਸੀ ਹੈ?
ਨਾ, ਐਵੇਂ ਲੜਾਈ ਹੈ ਜੀ ਜਾਨਵਰਾਂ ਨੂੰ।
ਅੱਛਾ।
ਨਾ ਨਾ।
ਠੀਕ ਹੈ। ਤੇ ਕਿਵੇਂ ਕਿਵੇਂ ਦਾ ਲੱਗਿਆ ਇੱਥੇ ਜਿਵੇਂ ਤੁਸੀਂ ਆਏ ਹੋ ਲੈ ਕੇ, ਲੋਕਾਂ ਦਾ ਪਿਆਰ ਜਾਂ ਦੇਖਣ ਦੇ ਵਿੱਚ ਕਿਵੇਂ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਦੇਖਦੇ ਹੋਣਗੇ ਲੋਕ ਵੀ ਮਤਲਬ।
ਆਹ ਦੇਖ ਇੱਥੇ ਖੜੀ ਹੈ ਸੰਗਤ ਤੇਰੇ ਸਾਹਮਣੇ। ਜਿੰਨੇ ਦੀ ਚੀਜ਼ ਉਹਨਾਂ ਦੀ ਵਿਕੀ ਜਾਣੀ।
ਠੀਕ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂ ਬਾਈ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਮੰਡੀ ਚੰਗੀ ਹੈ ਜੀ, ਬਹੁਤ ਵਧੀਆ। ਦੇਖ ਸੰਗਤ ਫਿਰਦੀ ਆ, ਲੰਗਰ ਚੱਲੀ ਜਾਂਦਾ, ਚਾਹ ਪਾਣੀ ਪੀ ਜਾਂਦੇ ਬਾਈ, ਬਹੁਤ ਵਧੀਆ ਮਾਹੌਲ ਆ।
ਬਹੁਤ ਵਧੀਆ ਮਾਹੌਲ ਹੈ।
ਨਾ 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 ਨਾ, ਰੱਬ ਕਰਾਵੇ ਨਾ ਕਰੇ ਕੋਈ। ਫਿਰਦੇ ਵੀ ਹੁੰਦੇ ਆ ਬਾਈ ਵਿੱਚ।
ਤੁਸੀਂ ਫਿਰ ਕਿੰਨੇ ਪੈਸੇ ਮੰਗਦੇ ਆ?
ਅਸੀਂ ਤਾਂ ਯਾਰ 5-500 ਰੁਪਏ ਮੰਗਿਆ ਸੀ ਬਾਈ ਇਹਦਾ, 4-400 ਲੱਗੀ ਜਾਂਦਾ।
ਜੀ ਜੀ, ਤੁਹਾਡਾ ਮਨ 500 ਦਾ ਹੀ ਹੈ?
ਹਾਂ।
ਤੇ ਹਜੇ ਕੋਈ ਬੋਲੀ ਬਾਲੀ ਲੱਗੀ ਨਹੀਂ, ਕੋਈ ਅੜਿਆ ਨਹੀਂ ਬੰਦਾ?
ਬੋਲੀ ਕੋਈ ਨਹੀਂ ਲੱਗੀ।
ਅੜਿਆ ਨਹੀਂ ਕੋਈ ਹਜੇ?
ਨਾ ਨਾ ਨਾ।
ਹੈ?
ਹੋ ਬਾਈ ਫਿਰਦਾ ਮੁੱਕਿਆ, 4-400 ਹੋ ਦਿੰਦਾ।
ਅੱਛਾ।
ਉਹ ਫਿਰਦਾ ਮਗਰ ਮਗਰ।
4-400 ਦਿੰਦਾ ਤੇ ਨਾਲ ਤੇ 4-400 ਫਿਰ ਦਿੰਦਾ ਤੇ ਚਾ ਤੁਸੀਂ ਲੈਂਦੇ ਕਿਉਂ ਨਹੀਂ ਫਿਰ?
ਅਸੀਂ ਲੈਂਦੇ, ਸਾਨੂੰ ਐਸੀ 450, 400 ਦੀ ਹੁਣ ਹੁੰਦੀ ਆ ਲਾਲਚ।
ਅੱਛਾ ਅੱਛਾ ਅੱਛਾ।
ਮੰਗਦਾ 500 ਹੈ।
ਅੱਛਾ, ਮੰਗਦੇ 500।
ਹਾਂ ਹਾਂ।
ਤੁਸੀਂ ਬਾਈ ਫਿਰ ਕਿਵੇਂ ਇਹਨਾਂ ਨੂੰ ਗਾਂਹ ਸੇਲ ਕਰਨ ਵਾਸਤੇ ਰੱਖਦੇ ਹੋ ਜਾਂ ਕਿਵੇਂ ਤੁਸੀਂ ਵੀ ਇਸ ਤਰ੍ਹਾਂ?
ਸੇਲ ਵਾਸਤੇ ਹੀ ਰੱਖਦੇ ਬਾਈ। ਹਾਂਜੀ ਹਾਂਜੀ, ਗਾਂ ਸੇਲ ਕਰ ਦੇਣਾ ਜੀ। ਹਾਂਜੀ ਹਾਂਜੀ।
ਠੀਕ ਹੈ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਮੰਡੀ ਅੰਦਰ?
ਸਾਨੂੰ ਹੋ ਗਿਆ ਜੀ 2 ਸਾਲ ਹੋ ਗਏ।
2 ਸਾਲ।
ਹਾਂਜੀ ਹਾਂਜੀ, ਵਧੀਆ ਕੰਮ ਹੈ ਜੀ।
ਵਧੀਆ।
ਬਹੁਤ ਵਧੀਆ ਕੰਮ।
ਜਿਵੇਂ ਤੁੰਗ ਵਾਲੀ ਦੇ ਵਿੱਚ ਰੋਲਾ ਪਿਆ ਸੀ ਲੋਕਾਂ ਦਾ, ਮਤਲਬ ਲੋਕ ਜਿਹੜੇ ਵਪਾਰੀ ਸੀ ਉਹਨਾਂ ਨੂੰ ਵੀ ਨੁਕਸਾਨ ਹੋਇਆ, ਜਿਹੜੇ ਬੰਦੇ ਵਪਾਰ ਵਿੱਚ ਕਰਦੇ ਸੀ ਉਹਨਾਂ ਦਾ ਵੀ ਨੁਕਸਾਨ ਹੋਇਆ, ਜਿਹੜੇ ਬੰਦੇ ਚਲਾਉਂਦੇ ਸੀ ਉਹਨਾਂ ਦਾ ਵੀ ਨੁਕਸਾਨ ਹੋਇਆ, ਇਹਨੂੰ ਕਿਵੇਂ ਦੇਖਦੇ ਹੋ?
ਇਹ ਸਹੀ ਹੈ ਜੀ ਸਰ, ਇਹ ਨੁਕਸਾਨ ਤਾਂ ਹੋਇਆ ਹੀ ਹੈ ਸਭ ਦਾ ਜੀ। ਨੁਕਸਾਨ ਤਾਂ ਬਿਲਕੁਲ ਹੋਇਆ। ਤੁੰਗ ਵਾਲੀ ਮੰਡੀ ਲੱਗਣ ਕਰਕੇ ਬਹੁਤ ਫਰਕ ਪੈ ਗਿਆ ਜੀ, ਇਹੀ ਗੱਲ ਨਹੀਂ ਤੇ ਚਲੋ ਮੋੜ ਲੱਗਣ ਲੱਗੀ ਮੰਡੀ, ਉਹ ਬਹੁਤ ਫਰਕ ਪਿਆ, ਫੇਰ ਵੀ ਪੈ ਗਿਆ। ਹਾਂਜੀ, ਉਹ ਵੀ ਚੱਲਣ ਲੱਗ ਗਿਆ ਕੰਮ ਵਧੀਆ।
ਬਾਕੀ ਇਹ ਦੇਖੋ ਇੱਕ ਰੁਜ਼ਗਾਰ ਹੀ ਹੈ ਵੀ।
ਹਾਂਜੀ ਹਾਂਜੀ, ਰੁਜ਼ਗਾਰ ਹੈ ਜੀ, ਹਰ ਇੱਕ ਬੰਦੇ ਦਾ ਰੁਜ਼ਗਾਰ ਹੈ ਤੇ ਬਹੁਤ ਬੰਦੇ ਫਿਰਦੇ ਆ, ਕੋਈ ਬੱਚਾ ਕੋਈ ਵੇਚ ਦਿੰਦਾ, ਕੋਈ ਲੈ ਜਾਂਦਾ, ਬਸ ਚੱਲੀ ਜਾਂਦਾ ਕੰਮ।
ਤੇ ਕਿਤੇ ਨਾ ਕਿਤੇ ਲੋਕਾਂ ਦਾ ਹੀ ਨੁਕਸਾਨ ਹੋਇਆ ਇਹਦੇ ਚ ਤੁੰਗ ਵਾਲੀ ਬੰਦ ਹੋਣ ਨਾਲ।
ਲੋਕਾਂ ਦਾ ਜੀ। ਹਾਂਜੀ, ਗਰੀਬ ਬੰਦੇ ਦਾ ਬਹੁਤ ਨੁਕਸਾਨ ਹੋਇਆ ਜੀ। ਜਿਹੜਾ ਬੰਦੇ ਗਰੀਬ ਬੰਦੇ ਕੰਮ ਕਰਦੇ ਆ ਮਾੜਾ ਮੋਟਾ, ਉਹਨਾਂ ਦਾ ਬਹੁਤ ਨੁਕਸਾਨ ਹੋਇਆ। ਹਾਂਜੀ, ਠੀਕ।
ਸਹੀ ਗੱਲ ਹੈ ਵੀ ਹੁਣ ਤਾਂ ਵੀ ਲੈ ਮੰਡੀ ਤੋਂ ਵੀ ਵਿਚਾਰਾ 500 ਬੱਟ।
ਸਹੀ, ਸਾਈਡ ਬਿਜ਼ਨਸ ਹੀ ਕਹਿ ਸਕਦੇ ਆਪਾਂ ਇਹਨੂੰ। ਕਾਰੋਬਾਰ ਹੀ ਕਹਿ ਸਕਦੇ, ਸਾਈਡ ਤੇ ਕਾਰੋਬਾਰ ਚੱਲੀ ਜਾਂਦਾ ਹਨਾ। ਠੀਕ।
ਹਰ ਇੱਕ ਆਈਟਮ ਤੁਹਾਨੂੰ ਇੱਥੇ ਜਿਹੜੀ ਦੇਖਣ ਨੂੰ ਮਿਲਦੀ ਹੈ ਕਿ ਪਹਿਲਾਂ ਤੁਹਾਨੂੰ ਬੱਕਰੀਆਂ ਦਿਖਾਈਆਂ, ਬਾਅਦ ਚ ਤੁਹਾਨੂੰ ਮੁਰਗੇ ਦਿਖਾਏ ਹੈ, ਹੁਣ ਜਿਹੜਾ ਹੈਗਾ ਕੁੱਤੇ ਵੀ ਕਹਿੰਦੇ ਇੱਥੇ ਹੈਗੇ ਆ ਤੇ ਲੋਕ ਵੱਡੀ ਤਾਦਾਦ ਦੇ ਵਿੱਚ ਨਗ ਲੈ ਕੇ ਇੱਥੇ ਪਹੁੰਚਦੇ ਆ ਤੇ ਕਿਤੇ ਨਾ ਕਿਤੇ ਇਹ ਲੱਗਦਾ ਕਿ ਦੇਖਣ ਦੇ ਵਿੱਚ ਵੀ। ਕਿਹੜਾ ਪਿੰਡ ਹੈ?
ਹੈ ਤੁੰਗ ਵਾਲੀ ਪਿੰਡ।
ਤੁੰਗ ਵਾਲੀ ਪਿੰਡ ਹੈ। ਤੁਹਾਡੇ ਪਿੰਡ ਵੀ ਯਾਰ ਕਹਿੰਦੇ ਮੰਡੀ ਬਹੁਤ ਭਰਦੀ ਸੀ, ਹਨਾ?
ਹਾਂ, ਪਹਿਲਾਂ ਭਰਦੀ ਸੀ ਬਾਈ।
ਭਰਦੀ ਸੀ, ਫਿਰ ਕੀ ਹੋ ਗਿਆ?
ਪਤਾ ਨਹੀਂ ਕੀ ਚੱਕਰ ਪਿਆ ਯਾਰ, ਬੰਦ ਹੋ ਗਈ।
ਬੰਦ ਹੋ ਗਈ। ਤੁਸੀਂ ਉੱਥੇ ਵੀ ਮਤਲਬ ਇਹ ਕਾਰੋਬਾਰ ਕਰਦੇ ਸੀ?
ਹਾਂ, ਉੱਥੇ ਵੀ ਕਰਦੀ ਸੀ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਸਾਡਾ ਨੁਕਸਾਨ ਤਾਂ ਕੀ ਹੋਣਾ ਜੀ, ਇੱਥੋਂ ਪਿੰਡ ਦਾ ਬਹੁਤ ਹੋਇਆ ਨਾ ਵੀ ਬੱਕਰੀਆਂ ਮੰਡੀ ਬੰਦ ਕਰਕੇ। ਉੱਥੇ ਬਹੁਤ ਭਾਰੀ ਮੇਲਾ ਲੱਗਦਾ ਸੀ, ਆਹ ਤਾਂ ਬਹੁਤ ਛੋਟੀ ਮੰਡੀ ਹੈ ਜੀ, ਉੱਥੇ ਬਹੁਤ ਵੱਡੀ ਮੰਡੀ ਲੱਗਦੀ ਸੀ।
ਲੱਗਦਾ ਕਿਤੇ ਨਾ ਕਿਤੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਸੀਗਾ।
ਹਾਂਜੀ, ਬਹੁਤ ਰੁਜ਼ਗਾਰ ਮਿਲਿਆ ਵਾ ਸੀਗਾ, ਬਹੁਤ ਇਕੱਠ ਹੁੰਦਾ ਸੀ ਆਪਣੇ, ਬਹੁਤ ਭਰਦੀ ਸੀ ਮੰਡੀ।
ਤੁਸੀਂ ਪੜ੍ਹਦੇ ਹੋ?
ਹਾਂ, ਮੈਂ ਪੜ੍ਹਦਾ, ਬੀਏ ਕਰਦਾ ਜੀ।
ਬੀਏ ਕਰਦਾ। ਤੇ ਫਿਰ ਇਹ ਕਿੱਤਾ ਕਿਵੇਂ ਲੱਗਿਆ ਤੁਹਾਨੂੰ?
ਇਹ ਸ਼ੌਂਕ ਆ ਜੀ ਆਪਾਂ ਨੂੰ, ਇਹ ਸ਼ੌਂਕ ਵਜੋਂ ਰੱਖੇ ਹੋਏ।
ਦੋਨੇ ਕੰਮ ਹੀ ਹੋ ਜਾਂਦੇ ਆ।
ਹਾਂਜੀ, ਦੋਨੇ ਕੰਮ ਹੀ ਹੋ ਜਾਂਦੇ ਆ।
ਨਾਲੇ ਸ਼ੌਂਕ ਪੂਰਾ ਹੋ ਜਾਂਦਾ, ਨਾਲੇ ਕੋਈ 4 ਰੁਪਏ ਬਚਦੇ ਹੋਣਗੇ।
ਹਾਂਜੀ।
ਫਿਰ ਤੁਸੀਂ ਨਾ ਕਿੱਥੋਂ ਲੈ ਕੇ ਆਉਂਦੇ ਆਪ?
ਇਹ ਆਪ ਆਪਣੇ ਪਹਿਲਾਂ ਤੋਂ ਹੀ ਰੱਖੇ ਹੋਏ ਆ ਜੀ, ਉਹਨਾਂ ਦੇ ਬੱਚੇ ਰੱਖੇ ਹੋਏ ਆ, ਪਹਿਲਾਂ ਵਾਲੇ ਵੀ ਬੱਚੇ ਵੇਚ ਦਿੰਦੇ ਆ, ਉਹ ਰੱਖੇ ਹੋਏ ਹੈਗੇ ਪਹਿਲਾਂ।
ਮਤਲਬ ਦਿਨ ਬ ਦਿਨ ਜਿਹੜਾ ਹੈਗਾ ਫਿਰ ਤੁਹਾਡੇ ਕੋਲ ਨਸਲਾਂ ਕਿਹੜੀਆਂ ਕਿਹੜੀਆਂ?
ਨਸਲਾਂ ਆਪਣੇ ਕੋਲ ਇੱਕ ਵਾਰ ਦਾ ਟੋਇਆ ਪੌਮ ਹੀ ਰਹਿ ਗਿਆ ਇਕੱਲਾ, ਅੱਗੇ ਦੇਖਦੇ ਹਾਂ ਜੀ, ਹੋਰ ਵਧਾਵਾਂਗੇ।
ਕਿੰਨੇ ਦਾ ਫਿਰ ਤੁਹਾਡਾ ਟੋਏ ਪਾਵੇਂ?
ਟੋਇਆ ਪੌਮ ਕੁੱਤਾ ਤਾਂ ਹੈਗਾ ਜੀ 18,000 ਦਾ, ਕੁੱਤੀ ਹੈਗੀ 10,000 ਦੀ। ਕਤੂਰੇ ਆਪਣੇ ਦੋ ਮੁੰਡੇ ਲੈ ਕੇ ਗਏ ਵੇ ਉਧਰ।
ਠੀਕ ਹੈ। ਕਤੂਰਾ ਕਿੰਨੇ ਦਾ ਫਿਰ?
ਕਤੂਰਾ 7000 ਦਾ।
7000। ਤੇ ਇਹ ਉਮਰ ਕਿੰਨੀ ਹੁੰਦੀ ਹੈ ਫਿਰ ਬਾਈ?
ਉਮਰ ਇਹਨਾਂ ਦੀ, ਇਹਦੀ ਹੈਗੀ ਹੈ ਜੀ 2.5 ਸਾਲ, ਇਹਦੀ ਹੈਗੀ ਹੈ ਜੀ 2 ਸਾਲ।
ਜੀ। ਇਹਨਾਂ ਦਾ ਸਾਈਜ਼ ਤਾਂ ਐਡਾ ਹੀ ਰਹਿੰਦਾ ਹੈ ਨਾ?
ਹਾਂਜੀ, ਨਾ ਸਹੀ ਅੱਡੀ ਰਹਿੰਦਾ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਵਰਗੇ ਨੌਜਵਾਨ ਗਲਤ ਰਸਤੇ ਪਏ ਹੋਏ ਆ, ਨਸ਼ਿਆਂ ਨੂੰ ਪਏ ਹੋਏ ਆ, ਤੇ ਜੇ ਤੁਸੀਂ ਕਾਰੋਬਾਰ ਕਰ ਸਕਦੇ ਹੋ, ਕਿਉਂ ਨਹੀਂ ਕਰ ਸਕਦੇ?
ਕਰ ਸਕਦੇ ਆ, ਜ਼ਰੂਰ ਕਰ ਸਕਦੇ ਆ ਜੀ। ਆਪਾਂ ਤਾਂ ਇਹੀ ਕਹਿੰਦੇ ਆ ਵੀ ਸ਼ੌਂਕ ਪਾਲੋ, ਨਸ਼ੇ ਪੱਤੇ ਤੋਂ ਦੂਰ ਰਹੋ ਜੀ। ਹਾਂਜੀ।
ਨਾਲੇ ਤਾਂ ਪਰਿਵਾਰ ਖੁਸ਼ ਹੈ ਨਾ?
ਹਾਂਜੀ, ਪਰਿਵਾਰ ਪੂਰਾ ਖੁਸ਼ ਹੈ ਜੀ। ਉਹਨਾਂ ਨੂੰ ਵੀ ਹੈਗਾ ਜੀ ਵੀ ਕਮਾਉਂਦੇ ਆਪਦੇ ਪੈਸੇ, ਆਪਦਾ ਖਰਚਾ ਕੱਢਦੇ ਆ।
ਬਾਕੀ ਜ਼ਮੀਨਾਂ ਜਮੂਨਾਂ 'ਚ ਤਾਂ ਕੀ ਰੱਖਿਆ ਹੈ ਨਾ?
ਹਾਂ, ਜ਼ਮੀਨਾਂ ਤਾਂ ਅੱਜ ਕੱਲ੍ਹ ਉਹੀ ਕਮਾਈ ਰਹੀ ਵੀ ਨਹੀਂ।
ਨਾਲੇ ਸਾਈਡ ਬਿਜ਼ਨਸ ਹੈ ਤੁਹਾਡਾ।
ਹਾਂਜੀ, ਸਾਈਡ ਬਿਜ਼ਨਸ।
ਕਿੰਨੇ ਕੁ ਪੈਸਿਆਂ ਦਾ ਮਾਲ ਹੈ?
4000 ਰੁਪਏ ਦੇ ਦੇ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ? ਕਿੰਨਾ ਟਾਈਮ ਹੋ ਗਿਆ ਕੰਮ ਕਰਦੇ
ਸਾਨੂੰ ਤਾਂ ਜੀ ਵਾਹਵਾ ਟਾਈਮ ਹੋ ਗਿਆ ਜੀ ਸਾਨੂੰ ਤਾਂ। ਤੇ ਇਹ ਕੰਮ ਕਰਦੇ ਆ, ਆਪਦਾ ਘਰੇ ਪਾਲ ਲੈਂਦੇ, ਆਪਦੇ ਜਵਾਕ ਪਾਲੀ ਜਾਂਦੇ।
ਨੂੰ? ਪਹਿਲਾਂ ਪਹਿਲਾਂ ਕਿੱਥੇ ਲੈ ਕੇ ਜਾਂਦੇ ਹੁੰਦੇ ਸੀ ਲੱਗ?
ਪਹਿਲਾਂ ਕਿਤੇ ਨੀ ਲੈ ਜੀ, ਫਿਰ ਘਰੋਂ ਹੀ ਲੈ ਜਾਂਦੇ ਸੀਗੇ।
ਅੱਛਾ, ਘਰੋਂ ਹੀ ਲੈ। ਕਿਹੜਾ ਪਿੰਡ ਹੈ?
ਪਿੰਡ ਸ਼ੇਰਗੜ੍ਹ ਹੈ, ਪਹਿਲੀ ਵਾਰ ਆਏ ਆਪਾਂ ਤਾਂ।
ਪਹਿਲੀ ਵਾਰੀ ਆਏ ਹੋ?
ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਲੱਗਿਆ ਫਿਰ ਮੰਡੀ 'ਤੇ ਆ ਕੇ ਵੀ?
ਮੰਡੀ ਦਾ ਜੀ ਦੇਖੀ ਜਾਂਦੇ ਆ ਜੀ।
ਹਾਂ।
ਜਿਵੇਂ ਮੰਡੀ ਲੱਗੂਗੀ ਆਪਾਂ ਉਵੇਂ ਜਿਹੀ ਦੇਖੀ ਜਾਂਦੇ ਹਾਂ। ਹਾਂ, ਠੀਕ ਹੈ ਨਾ, ਆਹ ਗੱਲ ਹੈ।
ਠੀਕ ਹੈ ਨਾ।
ਕਾਰੋਬਾਰ ਵਧੀਆ?
ਕਾਰੋਬਾਰ ਠੀਕ ਹੈ ਜੀ, ਜਿਹੋ ਜਿਹਾ ਆਪਦਾ ਟਾਈਮ ਪਾਸ ਹੋਈ ਜਾਂਦਾ ਜੀ, ਕਰੀ ਜਾਂਦੇ ਆ ਜੀ।
ਕਿੰਨੇ ਕੁ ਨਗ ਆ ਤੁਹਾਡੇ ਕੋਲ?
ਸਾਡੇ ਕੋਲ ਆਹੀ ਬਸ 6, 7, 8, 10 ਨਗ ਆ ਬਸ ਸਾਰੇ। ਟਾਈਮ ਪਾਸ ਹੋਈ ਜਾਂਦਾ ਸਾਡਾ।
ਕਿੰਨੇ ਟਾਈਮ ਬਾਅਦ ਫਿਰ ਮੰਡੀ ਲੈ ਕੇ ਆਉਂਦੇ ਹੋ?
ਮੰਡੀ ਤਾਂ ਜੀ ਪਹਿਲੀ ਵਾਰ ਲੈ ਕੇ ਆਏ ਆ।
ਅੱਛਾ, ਪਹਿਲੀ ਵਾਰ ਲੈ ਕੇ ਆਏ।
ਪਹਿਲੀ ਵਾਰ ਲੈ ਕੇ ਆਏ ਆ। ਬੱਚੇ ਪਾਲੀ ਜਾਂਦੇ ਆ, ਆਪਦਾ ਘਰੇ ਹੀ ਵਿਕ ਜਾਂਦੇ ਸੀ ਕਦੇ। ਹਾਂਜੀ, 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 ਠੀਕ ਹੈ, ਹਾਂਜੀ।
ਬਈ ਬਰੀਡਰ ਬੱਚੇ ਰੱਖਦਾ ਬਹੁਤ ਚਿਰ ਦਾ ਮੇਰੇ ਕੋਲੇ, ਘਰੂ ਆ ਇੱਕ ਇਹ ਆ, ਬਹੁਤ ਵਧੀਆ ਨਸਲ ਮੇਰੇ ਕੋਲ ਬੇਟੀ ਆਪਦੀ ਤਿਆਰ ਕੀਤੀ ਆ। ਪਿੰਡ ਮੇਰਾ ਬੁਰਜ ਮਾਨਸਾ, ਤਲਵੰਡੀ ਸਾਬੋ ਦੇ ਨਾਲ। ਵਧੀਆ ਕੰਮ ਆ, ਵਧੀਆ ਪਾਸ ਬੰਦਾ ਹੋ ਜਾਂਦਾ ਇਹਦੇ ਨਾਲ, ਵਧੀਆ ਕਾਰੋਬਾਰ ਚੱਲਦਾ ਜੇ ਕਿਸੇ ਵੀਰ ਭਾਈ।
ਪਹਿਲਾਂ ਕਿੱਥੇ ਲੈ ਕੇ ਜਾਂਦੇ ਸੀ?
ਅਸੀਂ ਬਈ ਤੁੰਗਵਾਲੀ ਤੋਂ ਚੱਲੇ ਆ। ਤੁੰਗਵਾਲੀ ਤੋਂ ਇੱਕ ਬੱਚਾ ਲਿਆਇਆ ਛੋਟਾ ਜਿਹਾ ਮੈਂ, ਫਿਰ ਉਹ ਭਰਾ ਲਿਆ ਸੀਗਾ ਕਰਾ ਕੇ ਕਲਾਸ ਜੋਧਪੁਰ ਪਾਖਰ ਤੋਂ ਮੈਂ, ਫਿਰ ਆਪਦਾ ਮੇਰੇ ਕੋਲੇ ਰੱਬ ਆਪਦਾ ਹੀ ਹੋ ਗਿਆ ਸੀ ਬਹੁਤ ਹੋਣਾ। ਘਰੇ 13-14 ਨਗ ਹੈਗੇ ਆ ਇਸ ਟਾਈਮ।
ਤੁੰਗ ਵਾਲੀ ਕਾਹਤੋਂ ਬੰਦ ਕਰਤਾ?
ਤੁੰਗ ਵਾਲੀ ਜੀ ਕੋਈ ਹਿਸਾਬ ਚੋਂ ਗੱਲਬਾਤ ਪਹਿਲਾਂ ਤੋਂ ਹੀ ਰੌਲਾ ਪੈਂਦਾ ਤੁਰਿਆ ਉਹਦਾ, ਕੋਈ ਪਤਾ ਹੀ ਨਹੀਂ ਲੱਗਿਆ ਗੱਲ ਦਾ ਕੀ ਕਾਰਨ ਹੋ ਗਿਆ।
ਐਦੂੰ ਤਾਂ ਵੱਡੀ ਮੰਡੀ ਹੋਣੀ ਤੁੰਗ ਵਾਲੀ।
ਹਾਂ ਜੀ, ਬਹੁਤ ਡਬਲ ਮੰਡੀ ਲੱਗਦੀ ਸੀਗੀ ਜੀ ਫੁੱਲ। ਫਿਰ ਹੁਣ ਜਾ ਲੱਗੀ ਦਾਬਲ ਦੇ ਨਾਲ ਆ ਜੀ, ਇਹ ਜੋਗ ਵਾਲਾ ਪਿੰਡ, ਉੱਥੇ ਲੱਗਦੀ ਆ ਜੀ।
ਫਿਰ ਉਧਰ ਕਿਹੜੇ ਦਿਨ ਲੱਗਦੀ ਹੈ?
ਉੱਧਰ ਲੱਗਦੀ ਆ ਵੀਰਵਾਰ ਨੂੰ ਜੀ।
ਫਿਰ ਸਾਰੀਆਂ ਮੰਡੀਆਂ ਦੇਖਦੇ ਹੋ ਤੁਸੀਂ?
ਹਾਂ, ਸਾਰੀਆਂ ਤੇ ਜਾਂਦਾ ਜੀ। ਇੱਕ ਮੌੜ ਮੰਡੀ ਲੱਗਦੀ ਹੈ ਜੀ ਵੀਰਵਾਰ ਨੂੰ, ਇੱਕ ਲੱਗਦੀ ਆ ਬਾਰ ਨੂੰ ਆਪਣੇ ਤਲਵੰਡੀ ਸਾਬੋ, ਇੱਕ ਇੱਥੇ ਆ ਗਈ ਜੀ ਭਾਗੀ ਬਾਂਦਰਾ ਰੋਡ ਦੇ ਉੱਤੇ। ਬਹੁਤ ਵਧੀਆ ਮੰਡੀ।
ਕਿੱਤਾ ਪਾਲਣਾ ਮਤਲਬ ਜਿਹੜਾ ਹੈਗਾ ਇੱਕ ਸਾਈਡ ਬਿਜ਼ਨਸ ਹੈਗਾ ਕਿ ਤੁਸੀਂ ਪ੍ਰੋਪਰ ਹੀ ਇਹ ਕਰਦੇ ਹੋ?
ਅਸੀਂ ਤਾਂ ਕੰਮ ਹੀ ਇਹ ਕਰਦੇ ਹਾਂ ਜੀ, ਖੇਤੀ ਦਾ ਵੀ ਕਰ ਰਹੇ ਹਾਂ, ਇਹ ਵੀ ਕਰ ਰਹੇ ਹਾਂ। ਇਹ ਖੇਤੀ ਨੂੰ ਮੂਹਰੇ ਜਾ ਰਿਹਾ ਜੀ।
ਇਹ ਕੰਮ ਖੇਤੀ ਨੂੰ?
ਹਾਂ, ਮੂਹਰੇ ਹੈ ਜੀ। ਸਾਰੇ ਬਰੀਡਰ ਹੀ ਆ ਮੇਰੇ ਕੋਲੇ।
ਕਿੰਨੇ ਟਾਈਮ 'ਚ ਤਿਆਰ ਹੋ ਜਾਂਦੇ?
ਇਹਦਾ ਜੀ ਸੇਵਾ ਦੇ ਹਿਸਾਬ ਤੇ ਹੈ ਜੀ, ਜਿੰਨੀ ਸੇਵਾ ਕਰਾਂਗੇ ਛੇਤੀ ਛੇਤੀ ਤਿਆਰ ਹੋ ਜਾਂਦਾ। ਤਿੰਨ ਤਿੰਨ ਮੇਮਣੇ, ਚਾਰ ਚਾਰ ਮੇਮਣੇ ਮੇਰੇ ਕੋਲ ਪੱਠਾਂ ਦਿੰਦੀਆਂ ਆਪਦੀਆਂ। ਪਹਿਲਾਂ ਇੱਕ ਦੇਊਗੀ, ਫਿਰ ਦੋ ਵੀ, ਤਿੰਨ ਵੀ ਦਿੰਦੀ ਹੈ, ਚਾਰ ਤੱਕ ਵੀ ਉੱਪੜੀਆਂ ਹੋਈਆਂ ਵਿੱਚ।
ਮਤਲਬ ਕਿਤੇ ਨਾ ਕਿਤੇ ਤੁਸੀਂ ਕਹਿੰਦੇ ਹੋ ਵੀ ਖੇਤੀ ਨੂੰ ਪਿੱਛੇ ਛੱਡ ਰਿਹਾ ਧੰਦਾ।
ਹਾਂ ਜੀ, ਪਿੱਛੇ ਛੱਡ ਗਿਆ ਜੀ। ਖੇਤੀ ਦੇ ਮਿਹਨਤ ਵਾਲੀ ਹੈ ਜੀ, ਮੌਕੇ ਤੇ ਐ ਨਹੀਂ ਪਤਾ ਕਿਹੋ ਜਿਹਾ ਰੱਬ ਨਿਸ਼ਕਾਨ ਕਰ ਜੇ, ਹੋ ਨਹੀਂ ਰਿਹਾ, ਇਹ ਮੂਹਰੇ ਜਾ ਰਹੀ ਹੈ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਕਹਿੰਦੇ ਜੀ ਇਹੀ ਕੰਮ ਕਰਨ ਲੋਕ, ਮੂਹਰੇ ਹੋਣ ਖੇਤੀ ਨਾਲ।
ਜੇ ਸਾਰੇ ਲੋਕ ਆਹ ਕੰਮ ਕਰਨ ਲੱਗ ਗਏ, ਫਿਰ ਮੂਹਰੇ ਤੁਸੀਂ ਪਿੱਛੇ ਹੋ ਜਾਓਗੇ।
ਨਹੀਂ ਹੁੰਦੇ ਜੀ, ਸਾਨੂੰ ਬਹੁਤ ਫਾਇਦਾ, ਭੈਣ ਭਰਾ ਸਾਡੇ ਨਾਲ ਜੁੜਨਗੇ।
ਜਿਹੜੇ ਭੈਣ ਭਰਾ ਜੁੜਨ।
ਹਾਂ, ਬਹੁਤ ਫਾਇਦਾ ਜੀ। ਰੋਟੀ ਜੋਗਰੇ ਹੋਣ ਵਿਚਾਰੇ, ਬਾਹਰ ਨਾਲੋਂ ਸੌਖਾ ਜੀ, ਜਿਹੜੇ ਬਾਹਰ ਜਾਈ ਜਾਂਦੇ ਆ, ਬਾਹਰ ਡੱਕਾ ਨਹੀਂ, ਭੈਣ ਭਰਾਵਾਂ ਭੈਣਾਂ ਜਾਂਦੀਆਂ ਆਪਣੀਆਂ, ਕੁਛ ਨਹੀਂ ਉੱਥੇ। ਜਦੋਂ ਆਪਣੇ ਅੱਖਾਂ ਤੋਂ ਦੂਰ ਹੋ ਜਾਂਦੀ ਕੁੜੀ, ਆਪਣੇ ਕੋਲੇ ਕੀ ਹੈ ਫਿਰ? ਇਹ ਗੱਲ ਹੈ ਜੀ।
ਇੱਕ ਤੁੰਗ ਵਾਲੀ ਮੰਡੀ ਹੁਣ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਨਿਸ਼ਾਨ ਪੂਰਾ ਫੁੱਲ ਹੋ ਗਿਆ ਜੀ, ਜਮਾਂ ਮਾਰੀ ਗਈ ਜੀ।
ਉਹਦਾ ਬਹੁਤ ਘੈਂਟ ਮੰਡੀ ਸੀਗੀ, ਬਹੁਤ ਜਾਂਦੇ ਸੀ ਅਸੀਂ। ਕਲਾਕਾਰ ਵੀ ਹੁਣ ਠੀਕ ਹੈ, ਪਤਾ ਨਹੀਂ ਗੌਰਮੈਂਟ ਨੂੰ ਕੀ ਹੋ ਗਿਆ, ਉਹ ਬੰਦ ਹੀ ਕਰਾਤੀ ਜੀ।
ਵੀ ਗੌਰਮੈਂਟ ਨੂੰ ਕੀ ਸੀਗਾ ਕਿ ਜਿਹੜੀ ਬੰਦ ਕਰਾਤੀ?
ਕੀ ਪਤਾ ਜੀ ਹੁਣ ਉਹਦੇ ਨਾਲ ਕੋਈ ਮਾੜਾ ਮੋਟਾ ਖੈਪੜ ਕੇ ਹੋਣਗੇ, ਕੋਈ ਹੋਈ ਹੋਊ ਗੱਲਬਾਤ ਤਾਂ ਫੇਰ ਹੀ ਬੰਦ ਹੋਈ। ਨਹੀਂ ਜਿੱਦਣ ਉਹ 2 ਦਿਨ ਬੰਦ ਹੋਈ, ਨਹੀਂ ਲੋਕਾਂ ਨੂੰ ਪਤਾ ਲੱਗਿਆ, ਪਤਾ ਘੱਟੋ ਘੱਟ 100 ਆ ਭੁੰਡੀਆਂ ਮੁੰਡਾ ਮੁੰਡਾ ਆਉਂਦੇ ਸੀ ਉੱਥੇ।
ਬੜੀ ਦੂਰੋਂ ਦੂਰੋਂ ਵਪਾਰੀ ਆਉਂਦੇ ਹੋਣਗੇ।
ਮੈਂ ਕਿਹਾ ਧਨੌਲੇ ਧਨੌਲੇ ਤੋਂ ਤੇ ਇੱਧਰ ਇੱਧਰ ਕਿਹੜਾ ਪਿੰਡ ਸੀ ਉਹ ਗਿੱਦੜਬਾਹਾ, ਇੱਧਰ ਸਾਰੇ ਬਹੁਤ ਦੂਰ ਦੇ ਆਉਂਦੇ ਲੋਕ।
ਬਹੁਤ ਦੂਰ ਤੋਂ ਦੂਰ ਆਉਂਦੇ ਸੀਗੇ ਜੀ ਭੈਣ ਭਰਾ ਆਪਣੇ ਬਹੁਤ ਦੂਰ।
ਭਿੱਖੀ ਭੁੱਖੀ ਦੇ ਉਹਨਾਂ ਦਾ। ਹਾਂ ਹਾਂ, ਗੱਲ ਕਰ ਵੀ ਬੜਾ ਨੁਕਸਾਨ ਹੋ ਗਿਆ। ਉਹ ਠੀਕ ਆ, ਉਹ ਨੇੜੇ ਪੈਂਦੀ ਸੀਗੀ ਸਾਨੂੰ, ਸਾਡਾ ਪਿੰਡ ਕੋਲ।
ਬੜੀ ਮਾਰ ਪੈ ਗਈ ਸਾਲ, ਫੁੱਲ ਮਾਰ ਪੈ ਗਈ ਜਮਾ ਕਿੰਨੀ ਵੀ ਕਹਿ ਗਈ।
ਰੇਟ ਬਹੁਤ ਸੀ ਉੱਥੇ, ਕਿਉਂ ਬਈ?
ਰੇਟ ਬਹੁਤ ਸੀਗਾ ਜੀ, ਭਰਤੀ ਬਹੁਤ ਸੀਗੀ, ਹਰ ਇੱਕ ਸਹੂਲਤ ਸੀਗੀ, ਹਰ ਇੱਕ ਚੀਜ਼ ਮਿਲ ਰਹੀ ਸੀ, ਰੋਟੀ ਪਾਣੀ ਆਪਾਂ ਨੂੰ।
ਰੋਟੀ ਪਾਣੀ ਤਾਂ ਇੱਥੇ ਵੀ ਹੈਗਾ?
ਹਾਂ ਜੀ, ਇੱਥੇ ਵੀ ਬਹੁਤ ਖੁੱਲਾ, ਪਰ ਆਪਾਂ ਨੂੰ ਛਾਂ ਵਗੈਰਾ ਪੂਰਾ ਬਹੁਤ ਫਾਇਦਾ ਸੀਗਾ, ਤੰਬੂ ਪੂਰੇ ਖੁੱਲੇ ਸੀਗੇ ਜੀ ਉੱਥੇ। ਇੱਥੇ ਤੰਬੂ ਨਹੀਂ ਮਿਲ ਰਿਹਾ, ਮਾਲ ਨਹੀਂ ਵਿਕ
ਮਾਲ ਹੀ ਨਹੀਂ ਵਿਕ ਰਿਹਾ ਇੱਥੇ ਤਾਂ।
ਇੱਥੇ ਮਾਲ ਨਹੀਂ ਵਿਕਦਾ?
ਨਾ।
ਇਹ ਲੋਕਾਂ ਨੂੰ ਘੱਟ ਪਤਾ ਹੈ?
ਘੱਟ ਪਤਾ ਹੈ, ਜਿਹੜੇ ਘੱਟ ਵਪਾਰੀ ਆਉਂਦੇ ਆ, ਘੱਟ ਨੌਲੇਜ ਵਾਲੇ ਬੰਦੇ ਆਉਂਦੇ ਨਾ, ਉੱਥੇ ਨੌਲੇਜ ਵਾਲੇ ਵੱਧ ਆਉਂਦੇ।
ਜਗ੍ਹਾ ਘੱਟ ਹੈ ਜੀ ਉੱਥੇ।